ਫਿਰ ਸਿਮਰਨ ਨਾ ਕਰਿਓ, ਨਾ ਪਾਠ ਕਰਿਓ, ਕੋਈ ਇੱਦਾਂ ਦਾ ਕੰਮ ਨਾ ਕਰੋਗੇ ਤਾਂ ਬਚੇ ਰਹੋਗੇ, ਨਹੀਂ ਤੇ ਬਹੁਤ ਬੁਰੀ ਮੌਤ ਮਰੋਗੇ। ਮੇਰੀ ਮਾਂ 55 ਸਾਲ ਦੀ ਉਮਰ ਦੇ ਵਿੱਚ ਕੈਂਸਰ ਨਾਲ ਸਫ਼ਰ ਕਰਦੀ ਹੋਈ ਇਸ ਦੁਨੀਆ ਤੋਂ ਚਲੇ ਗਈ। ਜੇ ਮੈਨੂੰ ਉਸ ਸਮੇਂ ਪਤਾ ਹੁੰਦਾ ਤਾਂ ਮੈਂ ਆਪਣੀ ਮਾਂ ਨੂੰ ਸਿਮਰਨ ਕਰਨ ਤੋਂ, ਪਾਠ ਕਰਨ ਤੋਂ ਰੋਕ ਦਿੰਦਾ। ਹੁਣ ਤੁਸੀਂ ਕਹੋਗੇ ਕਿ ਸਿਮਰਨ ਕਰਨ ਨਾਲ ਤਾਂ ਸੁੱਖ ਮਿਲਦੇ ਨੇ, ਸਿਮਰਨ ਕਰਨ ਨਾਲ ਤਾਂ ਸੰਸਾਰ ਵੀ ਠੀਕ ਹੁੰਦਾ, ਪਰਲੋਕ ਵੀ ਠੀਕ ਹੁੰਦਾ, ਫਿਰ ਤੂੰ ਕਿਉਂ ਰੋਕ ਦਿੰਦਾ ਆਪਣੀ ਮਾਂ ਨੂੰ? ਉਸ ਦਾ ਕਾਰਨ ਜਾਣਨ ਵਾਸਤੇ ਤੁਹਾਨੂੰ ਆਸ-ਪਾਸ ਨਿਗਾਹ ਮਾਰਨੀ ਪਊਗੀ। ਤੁਸੀਂ ਵੇਖਿਆ ਹੋਊਗਾ ਕਿ ਧਾਰਮਿਕ ਲੋਕ ਜਿੰਨੇ ਵੀ ਨੇ, ਜਿਹੜੇ ਪਾਠ ਕਰਦੇ ਨੇ, ਭਜਨ ਕਰਦੇ ਨੇ, ਸਿਮਰਨ ਕਰਦੇ ਨੇ, ਨਿਤਨੇਮ ਕਰਦੇ ਨੇ, ਉਹ ਦੁਖੀ ਰਹਿੰਦੇ ਨੇ ਜ਼ਿਆਦਾਤਰ। ਪਰ ਉਹ ਰੀਅਲ ਦੇ ਵਿੱਚ ਭਗਤੀ ਕਰਦੇ ਹੋਣ, ਰੀਅਲ ਦੇ ਵਿੱਚ ਸਿਮਰਨ ਕਰਦੇ ਹੋਣ। ਜਿਹੜੇ ਪਖੰਡ ਕਰਦੇ ਨੇ ਉਹਨਾਂ ਦੀ ਮੈਂ ਗੱਲ ਨਹੀਂ ਕਰਦਾ। ਪਖੰਡ ਕਰਨ ਵਾਲੇ ਸਗੋਂ ਸੁਖੀ ਰਹਿੰਦੇ ਨੇ, ਕੋਈ ਫਿਕਰ ਵਾਲੀ ਗੱਲ ਨਹੀਂ। ਜਿਹੜੇ ਰੀਅਲ ਦੇ ਵਿੱਚ ਭਗਤੀ ਕਰਦੇ ਨੇ ਉਹ ਬੁਰੀ ਮੌਤੇ ਮਰਦੇ ਨੇ ਜ਼ਿਆਦਾਤਰ, ਔਰ ਦੁੱਖ ਭੋਗਦੇ ਰਹਿੰਦੇ ਨੇ ਸਾਰੀ ਜ਼ਿੰਦਗੀ। ਉਹੀ ਚੀਜ਼ ਜਿਹੜੀ ਹੈ ਜੀ ਉਹ ਮੇਰੀ ਮਾਂ ਦੇ ਨਾਲ ਹੋਈ। ਇਸੇ ਕਰਕੇ ਮੈਂ ਇੱਕ ਸਮਾਂ ਐਸਾ ਆਇਆ ਕਿ ਮੈਂ ਨਾਸਤਿਕ ਹੋ ਗਿਆ ਕਿ ਐਸੇ ਭਜਨ ਦਾ, ਐਸੇ ਪਾਠ ਦਾ, ਐਸੇ ਸਿਮਰਨ ਦਾ, ਐਸੇ ਨਿਤਨੇਮ ਦਾ ਕੀ ਫਾਇਦਾ ਜਿਹਦੇ ਨਾਲ ਸਾਰੀ ਉਮਰ ਵੀ ਅਸੀਂ ਦੁਖੀ ਰਵਾਂਗੇ ਔਰ ਅੰਤ ਵੀ ਜਿਹੜਾ ਉਹ ਵੀ ਚੰਗਾ ਨਹੀਂ ਹੋਇਆ। ਹੁਣ ਉਹਦਾ ਕਾਰਨ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਔਰ ਉਹ ਕਾਰਨ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗਾ। ਤੁਸੀਂ ਵੀ ਹੁਣ ਸਾਵਧਾਨ ਹੋ ਜਾਓ, ਕਿਤੇ ਤੁਸੀਂ ਵੀ ਸਿਮਰਨ ਤਾਂ ਨਹੀਂ ਕਰ ਰਹੇ, ਤੁਸੀਂ ਵੀ ਪਾਠ ਤਾਂ ਨਹੀਂ ਕਰ ਰਹੇ, ਤੁਸੀਂ ਵੀ ਨਿਤਨੇਮੀ ਤਾਂ ਨਹੀਂ ਰੋਜ਼। ਹੁਣ ਇਸ ਸੰਸਾਰ ਦਾ ਇੱਕ ਨਿਯਮ ਹੈ ਕਿ ਜੋ ਅਸੀਂ ਸੋਚਦੇ ਹਾਂ ਉੱਦਾਂ ਹੀ ਹੁੰਦਾ ਜਾਂਦਾ। ਸੋਚਦੇ ਤਾਂ ਅਸੀਂ ਵੀ ਹਾਂ ਸਾਰਾ ਦਿਨ ਪੁੱਠਾ ਸਿੱਧਾ, ਉੱਦਾਂ ਹੁੰਦਾ ਨਹੀਂ। ਪਰ ਸਿਮਰਨ ਕਰਨ ਵਾਲਿਆਂ ਦੇ ਨਾਲ ਕੀ ਸਮੱਸਿਆ ਆ ਜਾਂਦੀ ਆ ਕਿ ਸਿਮਰਨ ਕਰਨ ਵਾਲੇ, ਪਾਠ ਕਰਨ ਵਾਲੇ ਜਿਹੜੇ ਲੋਕ ਨੇ ਨਾ, ਉਹਨਾਂ ਦੇ ਅੰਦਰ ਐਸੀ ਸ਼ਕਤੀ ਪੈਦਾ ਹੋ ਜਾਂਦੀ ਹੈ, ਤਾਕਤ ਪੈਦਾ ਹੋ ਜਾਂਦੀ, ਕਿਉਂਕਿ ਸਿਮਰਨ ਦੇ ਵਿੱਚ ਤਾਕਤ ਹੈ, ਪਾਠ ਕਰਨ ਦੇ ਵਿੱਚ ਤਾਕਤ ਹੈ। ਔਰ ਉਹ ਤਾਕਤ ਜਿਉਂ-ਜਿਉਂ ਪੈਦਾ ਹੁੰਦੀ ਹੈ ਤਾਂ ਵਿਚਾਰ ਸ਼ਕਤੀਸ਼ਾਲੀ ਬਣਦੇ ਜਾਂਦੇ ਹਨ। ਹੁਣ ਸਾਡੇ ਕੋਲ ਤਾਕਤ ਤੇ ਆ ਗਈ, ਪਰ ਵਿਚਾਰ ਸਾਡੇ ਨੈਗੇਟਿਵ ਹੀ ਨੇ। ਅਸੀਂ ਹਮੇਸ਼ਾ ਪੁੱਠਾ ਹੀ ਸੋਚਣ ਡਏ ਹਾਂ, ਹਮੇਸ਼ਾ ਅਸੀਂ ਨੈਗੇਟਿਵ ਹੀ ਸੋਚਣ ਡਏ ਹਾਂ, ਹਮੇਸ਼ਾ ਅਸੀਂ ਦੁਖੀ ਹੀ ਦੁਖੀ ਹਾਂ। ਉਹਦਾ ਫਿਰ ਕਾਰਨ ਕੀ ਬਣਦਾ ਜੀ ਕਿ ਜਿਹੜਾ ਤੇ ਆਮ ਬੰਦਾ ਆ ਪੁੱਠਾ ਸੋਚਣ ਡਿਆ, ਉਹਦੀਆਂ ਚੀਜ਼ਾਂ ਤੇ ਮੈਨੀਫੈਸਟ ਨਹੀਂ ਹੁੰਦੀਆਂ। ਪਰ ਜਿਹੜਾ ਸਿਮਰਨ ਕਰਨ ਵਾਲਾ, ਜਿਹੜਾ ਪਾਠ ਕਰਨ ਵਾਲਾ, ਜਿਹੜਾ ਨਿਤਨੇਮੀ ਆ, ਉਹਦੇ ਅੰਦਰ ਇੰਨੀ ਤਾਕਤ ਪੈਦਾ ਹੋ ਗਈ ਕਿ ਉਹਦੇ ਵਿਚਾਰ ਤਾਕਤਵਰ ਹੋ ਗਏ, ਸ਼ਕਤੀਸ਼ਾਲੀ ਹੋ ਗਏ। ਔਰ ਫਿਰ ਅਸੀਂ ਪੁੱਠਾ ਸੋਚਣ ਡਏ ਹਾਂ ਤੇ ਉਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਘਟਤ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਉਹਦਾ ਹੱਲ ਕੀ? ਉਹਦਾ ਹੱਲ ਇਹ ਆ ਕਿ ਜੇਕਰ ਤੁਹਾਡੇ ਦਿਮਾਗ ਦੇ ਵਿੱਚ ਪੁੱਠੇ ਵਿਚਾਰ ਚੱਲਦੇ ਨੇ, ਜੇ ਤੁਹਾਡੇ ਦਿਮਾਗ ਦੇ ਵਿੱਚ ਨੈਗੇਟਿਵ ਵਿਚਾਰ ਚੱਲਦੇ ਨੇ, ਤੁਹਾਡੇ ਮਨ ਦੇ ਵਿੱਚ ਹਮੇਸ਼ਾ ਰਹਿੰਦਾ ਹੈ ਕਿ ਸਾਡੇ ਨਾਲ ਕੁਛ ਬੁਰਾ ਤਾਂ ਨਹੀਂ ਹੋ ਚੱਲਿਆ, ਦਿਮਾਗ ਦੇ ਵਿਚਾਰ ਬੇਲਗਾਮ ਘੋੜੇ ਵਾਂਗੂ ਦੌੜੇ ਫਿਰਦੇ ਆ, ਤਾਂ ਫਿਰ ਸਿਮਰਨ ਨਾ ਕਰਿਓ, ਨਾ ਪਾਠ ਕਰਿਓ, ਕੋਈ ਇੱਦਾਂ ਦਾ ਕੰਮ ਨਾ ਕਰੋਗੇ ਤਾਂ ਬਚੇ ਰਹੋਗੇ, ਨਹੀਂ ਤੇ ਬਹੁਤ ਬੁਰੀ ਮੌਤੇ ਮਰੋਗੇ। ਫਿਰ ਉਹਦਾ ਹੱਲ ਕੀ ਹੈ ਜੀ? ਫਿਰ ਸਿਮਰਨ ਨਾ ਕਰੀਏ, ਪਾਠ ਨਾ ਕਰੀਏ, ਬੰਦਗੀ ਨਾ ਕਰੀਏ, ਭਗਤੀ ਨਾ ਕਰੀਏ, ਬਿਲਕੁਲ ਨਾ ਕਰੋ ਜੇਕਰ ਤੁਹਾਡੇ ਦਿਮਾਗ ਦੇ ਵਿੱਚ ਹਮੇਸ਼ਾ ਪੁੱਠੇ ਵਿਚਾਰ, ਹਮੇਸ਼ਾ ਨੈਗੇਟਿਵ ਵਿਚਾਰ ਚੱਲਦੇ ਆ ਤੇ, ਕਿਉਂਕਿ ਤੁਹਾਡੇ ਵਿਚਾਰ ਜਿਹੜੇ ਆ ਉਹ ਮੈਨੀਫੈਸਟ ਹੋਣੇ ਸ਼ੁਰੂ ਹੋ ਜਾਂਦੇ, ਕਿਉਂਕਿ ਤੁਸੀਂ ਪਾਠ ਕਰਕੇ, ਤੁਸੀਂ ਸਿਮਰਨ ਕਰਕੇ, ਤੁਸੀਂ ਭਗਤੀ ਕਰਕੇ ਆਪਣੇ ਅੰਦਰ ਤਾਕਤ ਪੈਦਾ ਕਰ ਲਈ ਹੈ। ਔਰ ਜਿਹੜੀ ਤਾਕਤ, ਜਿੱਦਾਂ ਕਹਿੰਦੇ ਨਾ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਜੇਕਰ ਉਹ ਤੁਹਾਡੀ ਤਾਕਤ ਹੀ ਤੁਹਾਨੂੰ ਦੁੱਖ ਦੇਵੇ ਤਾਂ ਉਹ ਕੋਈ ਵਧੀਆ ਗੱਲ ਨਹੀਂ। ਜੇ ਤਾਕਤ ਕਰਕੇ ਤੁਸੀਂ ਆਪਣੇ ਪੈਰ 'ਤੇ ਆਪੇ ਹੀ ਕੁਹਾੜੀ ਮਾਰ ਲਓ ਤਾਂ ਉਹ ਫਾਇਦਾ ਕੋਈ ਨਹੀਂ। ਇਸ ਕਰਕੇ ਪਾਠ ਭਜਨ ਕਰਨ ਵਾਲਿਆਂ ਨੂੰ ਸਾਵਧਾਨ ਹੋਣਾ ਚਾਹੀਦਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਨੈਗੇਟਿਵ ਵਿਚਾਰ ਨਾ ਚੱਲਣ। ਹਮੇਸ਼ਾ ਬੁਰੇ ਹੋਣ ਦੀ ਸੰਭਾਵਨਾਵਾਂ ਜਿਹੜੀਆਂ ਨੇ ਨਾ, ਹਮੇਸ਼ਾ ਐਂ ਨਾ ਲੱਗਦਾ ਰਹੇ ਕਿ ਕੁਛ ਮੇਰੇ ਨਾਲ ਬੁਰਾ ਹੋਣਾ ਆ। ਮਨ ਦੇ ਵਿਚਾਰ ਜਿਹੜੇ ਆ ਉਹ ਪਹਿਲਾਂ ਕੰਟਰੋਲ ਹੋਣੇ ਜ਼ਰੂਰੀ ਆ। ਤੁਸੀਂ ਪੋਜ਼ੀਟਿਵ ਹੋਣੇ ਜ਼ਰੂਰੀ ਆ, ਤੁਸੀਂ ਆਨੰਦਿਤ ਹੋਣੇ ਜ਼ਰੂਰੀ। ਪਹਿਲਾਂ ਮਨ ਦੀ ਸਫਾਈ ਜਿਹੜੀ ਆ ਨਾ ਉਹ ਜ਼ਰੂਰੀ ਆ। ਜੇਕਰ ਮਨ ਦੀ ਸਫਾਈ ਨਹੀਂ ਕਰਾਂਗੇ ਅਸੀਂ ਤਾਂ ਫਿਰ ਇਹ ਜਿਹੜੇ ਵਿਚਾਰ ਨੇ ਜਿਹੜੇ ਤੁਹਾਡੇ ਮਨ ਦੇ ਵਿੱਚ ਚੱਲਣਗੇ ਉਹ ਮੈਨੀਫੈਸਟ ਹੋਣੇ ਸ਼ੁਰੂ ਹੋ ਜਾਣਗੇ। ਕੁਦਰਤ ਨੇ, ਪਰਮਾਤਮਾ ਨੇ ਵਧੀਆ ਨਿਯਮ ਬਣਾਇਆ ਕਿ ਇਹਨਾਂ ਦੇ ਦਿਮਾਗ ਤੇ ਜਿਹੜੇ ਆ ਉਹ ਪੁੱਠੇ ਪਾਸੇ ਚੱਲਣੇ ਹੀ ਚੱਲਣੇ ਆ, ਇਹਨਾਂ ਦੇ ਥਾਟਸ ਦੇ ਵਿੱਚ ਤਾਕਤ ਹੀ ਘਟਾ ਦਿਓ। ਪਰ ਜਦੋਂ ਅਸੀਂ ਪਾਠ ਕਰਦੇ ਹਾਂ, ਜਦੋਂ ਅਸੀਂ ਭਜਨ ਕਰਦੇ ਹਾਂ, ਜਦੋਂ ਅਸੀਂ ਸਿਮਰਨ ਕਰਦੇ ਹਾਂ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਡੇਲੀ ਬਹੁਤ ਵਧੀਆ ਇੱਕ ਰੂਟੀਨ ਫੋਲੋ ਕਰਦੇ ਹਾਂ, ਧਾਰਮਿਕ ਰੂਟੀਨ ਫੋਲੋ ਕਰਦੇ ਹਾਂ, ਉਦੋਂ ਕੀ ਹੁੰਦਾ ਹੈ, ਜਿਹੜੇ ਸਾਡੇ ਥਾਟਸ ਨੇ ਉਹ ਪਾਵਰਫੁਲ ਹੋ ਜਾਂਦੇ ਆ। ਪਾਠ ਕਰਨ ਤੋਂ ਪਹਿਲਾਂ, ਸਿਮਰਨ ਕਰਨ ਤੋਂ ਪਹਿਲਾਂ, ਇੱਕ ਧਾਰਮਿਕ ਰੂਟੀਨ ਸਟ੍ਰਿਕਟਲੀ ਫੋਲੋ ਕਰਨ ਤੋਂ ਪਹਿਲਾਂ ਤੁਹਾਨੂੰ ਜ਼ਰੂਰੀ ਆ ਕਿ ਆਪਣੇ ਮਨ ਦੇ ਵਿਚਾਰਾਂ ਨੂੰ ਠੀਕ ਕਰੋ, ਆਪਣੇ ਮਨ ਦੀ ਸਫਾਈ ਕਰ ਲਓ, ਨਹੀਂ ਤੇ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਜੀ। ਇਹ ਬ੍ਰਹਿਮੰਡ ਨੂੰ ਨਹੀਂ ਪਤਾ ਤੁਸੀਂ ਸਿੱਧਾ ਸੋਚਣ ਡੇ ਜੇ, ਪੁੱਠਾ ਸੋਚਣ ਡੇ ਜੇ, ਉਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਲੈ ਆਉਣੀਆਂ ਨੇ ਜੋ ਤੁਸੀਂ ਸੋਚਣ ਡੇ ਜੇ। ਧਾਰਮਿਕ ਲਾਈਫ ਸਟਾਈਲ ਅਪਣਾਉਣ ਤੋਂ ਪਹਿਲਾਂ ਤੁਹਾਡੇ ਦਿਮਾਗ ਦੀ ਸਫਾਈ ਜ਼ਰੂਰੀ ਆ। ਔਰ ਜਿਹੜੀ ਦਿਮਾਗ ਦੀ ਸਫਾਈ ਆ ਜੀ, ਉਹਦੇ ਬਾਰੇ ਵੀ ਗੁਰੂ ਸਾਹਿਬ ਨੇ ਦੱਸੀ ਆ ਗੱਲ ਕਿ ਕਿਵੇਂ ਅਸੀਂ ਕਰ ਸਕਦੇ ਹਾਂ। ਉਹਦੇ ਬਾਰੇ ਗਾਂਹ ਦੀ ਗਾਂਹ ਗੱਲਾਂ ਆਪਾਂ ਕਰਦੇ ਰਵਾਂਗੇ। ਕੁਛ ਮੈਡੀਟੇਸ਼ਨ ਦੀਆਂ ਵਿਧੀਆਂ ਮੈਂ ਬਹੁਤ ਦੱਸੀਆਂ ਨੇ, ਕਿਵੇਂ ਅਸੀਂ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ ਹਾਂ, ਕਿਵੇਂ ਅਸੀਂ ਆਪਣੇ ਦਿਮਾਗ ਦੇ ਵਿੱਚ ਪੋਜ਼ੀਟਿਵ ਵਿਚਾਰ ਲਿਆ ਸਕਦੇ ਹਾਂ, ਕਿਵੇਂ ਕੰਟਰੋਲ ਕਰ ਸਕਦੇ ਹਾਂ ਅਸੀਂ ਆਪਣੇ ਦਿਮਾਗ ਦੇ ਵਿਚਾਰਾਂ ਨੂੰ। ਉਹ ਵੀਡੀਓਜ਼ ਵੇਖਦੇ ਰਹੋ। ਔਰ ਜੇਕਰ ਤੁਸੀਂ ਧੰਨਵਾਦ ਨਾਲ ਭਰੇ ਜੇ, ਪ੍ਰੇਮ ਨਾਲ ਭਰੇ ਜੇ, ਖੁਸ਼ੀ ਨਾਲ ਭਰੇ ਜੇ, ਤਾਂ ਫਿਰ ਜੀ ਸਦਕੇ ਸਿਮਰਨ ਕਰੋ, ਪਾਠ ਕਰੋ, ਨਿਤਨੇਮ ਕਰੋ, ਬੰਦਗੀ ਕਰੋ, ਜਿੰਨਾ ਵੀ ਹੋ ਸਕਦਾ ਧਾਰਮਿਕ ਕੰਮ ਕਰੋ, ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਜਿੰਨਾ ਹੋ ਸਕਦਾ ਪੜ੍ਹੋ। ਪਰ ਜੇਕਰ ਨੈਗੇਟਿਵ ਵਿਚਾਰ ਚੱਲਦੇ ਆ ਤਾਂ ਫਿਰ ਬਚੋ, ਜਿੰਨਾ ਹੋ ਸਕਦਾ ਬਚੋ। ਫਿਰ ਪੜ੍ਹੋ ਨਾ, ਮੰਤਰ ਨਾ ਪੜ੍ਹੋ, ਗੁਰਬਾਣੀ ਸੁਣ ਲਓ।
ਪਰ ਮੰਤਰ, ਸਿਮਰਨ, ਪਾਠ ਜਦੋਂ ਅਸੀਂ ਕਰਦੇ ਹਾਂ, ਉਦੋਂ ਸਰੀਰ ਦੇ ਵਿੱਚ ਐਨਰਜੀ ਜਿਹੜੀ ਆ ਜੀ ਉਹ ਪੈਦਾ ਹੁੰਦੀ ਆ, ਔਰ ਉਹ ਸਰੀਰ ਦੀ ਜਿਹੜੀ ਐਨਰਜੀ ਆ, ਮਨ ਦੀ ਜਿਹੜੀ ਐਨਰਜੀ ਆ, ਉਹ ਚੈਨਲਾਈਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਤੁਹਾਡੀ ਜ਼ਿੰਦਗੀ ਦੇ ਵਿੱਚ ਸਿੱਧੀਆਂ ਗੱਲਾਂ ਵੀ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਔਰ ਪੁੱਠੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਤੁਹਾਡੇ ਦਿਮਾਗ ਦਾ ਜਿਹੜਾ ਲਿੰਕ ਆ ਉਹ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਂਦਾ, ਅਸਤਿਤਵ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ।